ਅੱਜ ਹਿੰਦੁਸਤਾਨ ਦੇ ਵਿੱਚ ਅੱਠ ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਹੜਤਾਲੀ ਇੱਕ ਦਿਨ ਦੀ ਹੜਤਾਲ ਤੇ ਆ। ਇਹ ਹੜਤਾਲ ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਹੈ।
हमें मजबूर कर दिया गया है कि आज सड़क के ऊपर आकर हम लोग अपनी फाइव डेज बैंकिंग की जो डिमांड है, कल दिल्ली के अंदर गणतंत्र दिवस के ऊपर एक तरफ तो आपने सैनिकों को सम्मान दिया, आज देश के जो आर्थिक सैनिक है, इकोनॉमिक वॉरियर्स है, कोरोना के टाइम पे भी बैंक खुले रहे, आज वो सारे आपके आर्थिक सैनिक, इकोनॉमिक वॉरियर सड़क पे उतरे हैं अपनी मांग के लिए।
ਸਾਡੀ ਇੱਕ ਮੰਗ ਮੰਨੀ, ਕਿਉਂਕਿ ਆਲਰੇਡੀ ਦੋ ਸੈਚਰਡੇ ਜਿਹੜੇ ਬੈਂਕਾਂ ਦੇ ਵਿੱਚ ਆਫ ਸੀ, ਉਹ ਸਮਝੌਤੇ ਦੇ ਵਿੱਚ ਇਹ ਮੰਨਿਆ ਸੀ ਕਿ ਆਉਣ ਵਾਲੇ ਸਮੇਂ 'ਚ ਅਸੀਂ ਚਾਰ ਦੇ ਚਾਰ ਜਾਂ ਪੰਜ ਜੇ ਵੀ ਇੱਕ ਮਹੀਨੇ ਜਿੰਨੇ ਵੀ ਸੈਚਰਡੇ ਹੁੰਦੇ ਨੇ ਆਫ ਕਰਾਂਗੇ, ਪਰ ਸਰਕਾਰ ਆਪਣੇ ਇਸ ਮਤਲਬ ਜੋ ਮੰਗੀ ਹੋਈ ਮੰਗ ਆ ਉਹਨੂੰ ਟਾਲ ਮਟੋਲ ਕਰ ਰਹੀ ਹੈ। ਇਸ ਕਰਕੇ ਸਾਨੂੰ ਜਿਹੜੀ ਹੜਤਾਲ ਕਰਨੀ ਪੈ ਰਹੀ ਹੈ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਜੇਕਰ ਅੱਜ ਤੁਸੀਂ ਵੀ ਆਪਣਾ ਬੈਂਕ ਦਾ ਕੰਮ ਕਰਾਉਣ ਵਾਸਤੇ ਬੈਂਕ ਜਾ ਰਹੇ ਹੋ ਤਾਂ ਖਬਰ ਤੁਹਾਡੇ ਵਾਸਤੇ ਆ। ਤੁਹਾਨੂੰ ਦੱਸ ਦਈਏ ਕਿ ਪੂਰੇ ਦੇਸ਼ ਦੇ ਵਿੱਚ ਅੱਜ ਬੈਂਕਾਂ ਦੀ ਹੜਤਾਲ ਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਕਰਮਚਾਰੀ ਨੇ ਉਹ ਹੜਤਾਲ ਤੇ ਨੇ ਤੇ ਸਾਰੇ ਜਿਹੜੇ ਭਾਰਤ ਦੇ ਬੈਂਕ ਨੇ ਇਸ ਵੇਲੇ ਉਹ ਬੰਦ ਨੇ। ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਰਮਚਾਰੀ ਪ੍ਰੋਟੈਸਟ ਕਰਦੇ ਹੋਏ ਇਸ ਵੇਲੇ ਨਜ਼ਰ ਆ ਰਹੇ ਨੇ। ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਮੈਂ ਮੌਜੂਦ ਆ, ਜਿੱਥੇ ਸਾਰੇ ਮੁਲਾਜ਼ਮ ਜਿਹੜੇ ਨੇ ਤੁਹਾਨੂੰ ਨਜ਼ਰ ਆਣਗੇ। ਸਾਥੀ ਨੂੰ ਕਹਾਂਗਾ ਇੱਕ ਵਾਰੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀ ਜਾਣ ਕਿ ਇਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੈਂਕਾਂ ਦੇ ਮੁਲਾਜ਼ਮ ਨੇ ਇਸ ਵੇਲੇ ਉਹ ਆਪਣੀ ਹੜਤਾਲ ਤੇ ਜਿਹੜੇ ਨੇ ਗਏ ਹੋਏ ਨੇ, ਕਿਉਂਕਿ ਵੱਖ-ਵੱਖ ਮੰਗਾਂ ਨੇ ਤੇ ਸਭ ਤੋਂ ਪ੍ਰਮੁੱਖ ਮੰਗ ਜਿਹੜੀ ਆ ਸ਼ਨੀਵਾਰ ਦੀ ਛੁੱਟੀ ਜਿਹੜੀ ਬੰਦ ਕੀਤੀ ਗਈ ਸੀ ਉਸ ਨੂੰ ਮੁੜ ਤੋਂ ਬਹਾਲ ਕਰਨ ਦੀ ਜਿਹੜੀ ਆ ਮੰਗ ਇੱਥੇ ਕੀਤੀ ਜਾ ਰਹੀ ਹੈ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਆ ਉਹ ਕਰਾਂਗੇ, ਆਖਿਰਕਾਰ ਕੀ ਪੂਰਾ ਮਾਮਲਾ, ਕੀ ਉਹ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਜਿਹੜੇ ਕਰਮਚਾਰੀ ਨੇ ਹੜਤਾਲ ਕਰਦੇ ਹੋਏ ਇਸ ਵੇਲੇ ਨਜ਼ਰ ਆ ਰਹੇ ਨੇ।
जी,
ਹਾਂਜੀ ਭਾਜੀ, ਕੀ ਨਾਮ ਤੁਹਾਡਾ?
मैं Rohit Kapoor, Indian National Bank Officers Congress Punjab State का जनरल सेक्रेटरी। जैसे कि आप लोग देख रहे हैं, आज हम लोग मजबूर हमें मजबूर कर दिया गया है कि आज सड़क के ऊपर आकर हम लोग अपनी फाइव डेज बैंकिंग की जो डिमांड है, कल दिल्ली के अंदर गणतंत्र दिवस के ऊपर एक तरफ तो आपने सैनिकों को सम्मान दिया, आज देश के जो आर्थिक सैनिक है, इकोनॉमिक वॉरियर्स है, कोरोना के टाइम पे भी बैंक खुले रहे, आज वो सारे आपके आर्थिक सैनिक, इकोनॉमिक वॉरियर सड़क पे उतरे हैं अपनी मांग के लिए। दो आठ मार्च दो हज़ार चौबीस से गवर्नमेंट ने इस चीज़ को एग्री किया हुआ है कि सारे बैंकों में फाइव डेज बैंकिंग लागू करेंगे, पर अभी तक उस फाइव डे बैंकिंग को रिलीज नहीं किया जा रहा। बैंकों में स्टाफ नहीं है, स्टाफ ओवर बर्डनड है, स्टाफ सुसाइड कमिट कर रहा है, बट गवर्नमेंट हमारी मांग को बिल्कुल अनसुना कर रही है। अगर हमारी मांगों को नहीं माना गया तो आने वाले टाइम के अंदर हम लोग और भी हार्श स्टेप लेंगे, जिसमें इनडेफिनेट स्ट्राइक तक भी हम लोग सोच सकते हैं। जी।
ਹਾਂਜੀ ਸਰ।
ਮੈਂ ਨਰੇਸ਼ ਗੌੜ, Convener, United Forum of Bank Union। ਅੱਜ ਹਿੰਦੁਸਤਾਨ ਦੇ ਵਿੱਚ ਅੱਠ ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਇੱਕ ਦਿਨ ਦੀ ਹੜਤਾਲ ਤੇ ਆ। ਇਹ ਹੜਤਾਲ ਸਾਡਾ ਸ਼ੌਕ ਨਹੀਂ, ਸਾਡੀ ਮਜਬੂਰੀ ਹੈ, ਕਿਉਂਕਿ ਅੱਠ ਤਿੰਨ ਦੋ ਹਜ਼ਾਰ ਚੌਵੀ ਨੂੰ ਸਾਡੀ ਇੱਕ ਮੰਗ ਮੰਨੀ, ਕਿਉਂਕਿ ਆਲਰੇਡੀ ਦੋ ਸੈਚਰਡੇ ਜਿਹੜੇ ਬੈਂਕਾਂ ਦੇ ਵਿੱਚ ਆਫ ਸੀ। ਉਹ ਸਮਝੌਤੇ ਦੇ ਵਿੱਚ ਇਹ ਮੰਨਿਆ ਸੀ ਕਿ ਆਉਣ ਵਾਲੇ ਸਮੇਂ 'ਚ ਅਸੀਂ ਚਾਰ ਦੇ ਚਾਰ ਜਾਂ ਪੰਜ ਜੇ ਵੀ ਇੱਕ ਮਹੀਨੇ ਜਿੰਨੇ ਵੀ ਸੈਚਰਡੇ ਹੁੰਦੇ ਨੇ, ਆਫ ਕਰਾਂਗੇ। ਪਰ ਸਰਕਾਰ ਆਪਣੇ ਇਸ ਮਤਲਬ ਜੋ ਮੰਗੀ ਹੋਈ ਮੰਗ ਆ, ਉਹਨੂੰ ਟਾਲ ਮਟੋਲ ਕਰ ਰਹੀ ਹੈ। ਇਸ ਕਰਕੇ ਸਾਨੂੰ ਜਿਹੜੀ ਹੜਤਾਲ ਕਰਨੀ ਪੈ ਰਹੀ ਹੈ। ਆਲਰੇਡੀ ਦੋ ਵਾਰ ਅਸੀਂ ਆਪਣੀ ਹੜਤਾਲ ਵਾਪਸ ਲੈ ਚੁੱਕੇ ਹਾਂ ਸਰਕਾਰ ਦੀ ਅਸ਼ੋਰੈਂਸ ਤੋਂ, ਪਰ ਜੇ ਸਰਕਾਰ ਨੇ ਅੱਜ ਫੇਰ ਟਾਲ ਮਟੋਲ ਕੀਤੀ ਹੈ, ਸਾਨੂੰ ਹੜਤਾਲ ਕਰਨੀ ਪਈ ਆ। ਕਿਉਂ? ਸਾਡਾ ਕੋਈ ਇਹ ਨਹੀਂ, ਮੰਗਾਂ ਹੋਰ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਇਸ ਤੋਂ ਵੀ ਉੱਪਰ ਮੰਗਾਂ ਨੇ, ਪਰ ਸਭ ਤੋਂ ਵੱਡਾ ਇੱਕ ਇਸ਼ੂ ਇਹ ਆ ਵੀ ਇੱਕ ਸਾਨੂੰ ਜਿਹੜੀ ਐਗਰੀਡ ਕਮਿਟਮੈਂਟ ਕੀਤੀ ਹੋਈ ਆ, ਉਹ ਤੋਂ ਸਰਕਾਰ ਭੱਜ ਰਹੀ, ਇਸ ਕਰਕੇ ਸਾਨੂੰ ਹੜਤਾਲ ਕਰਨੀ ਪੈ ਰਹੀ ਆ।
ਐਗਰੀਡ ਹੈ, ਐਗਰੀਡ ਹੈ।
ਅੱਠ ਲੱਖ ਤੋਂ ਵੱਧ ਬੈਂਕ ਕਰਮਚਾਰੀ ਤੇ ਅਧਿਕਾਰੀ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਹੜਤਾਲ ਤੇ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਹੈ, ਕੀ ਕਦਮ ਤੁਹਾਡਾ ਅਗਲਾ ਰਹੇਗਾ?
Will intensify the agitation. Organisation ਕੋਲ ਹੋਰ ਉਹਦਾ ਅਲਟਰਨੇਟ ਕੀ ਹੈ ਕਿ ਅਸੀਂ ਬਾਰ-ਬਾਰ ਦੋ ਸਾਲ ਤੋਂ ਉਹਨਾਂ ਨੂੰ ਪਰਸੂ ਕਰ ਰਹੇ ਹਾਂ। ਅਗਰ ਸਰਕਾਰ ਹਠਧਰਮੀ ਤੇ ਰਹਿੰਦੀ ਹੈ ਔਰ ਮੰਗੀ ਮੰਗ ਨੂੰ, ਸਭ ਨਾਲੋਂ ਵੱਡੀ ਚੀਜ਼ ਹੈ ਕਿ ਜਿਹੜੀ ਬਾਈਲੇਟਰਲਿਜ਼ਮ ਹੈ, ਉਹਨੂੰ ਡਿਸਰਿਸਪੈਕਟ, ਉਹਨੂੰ ਬੇਇੱਜ਼ਤ ਕੀਤਾ ਜਾ ਰਿਹਾ ਹੈ। ਤੁਸੀਂ ਨਹੀਂ ਸੀ ਮੰਨਣਾ, ਉਸ ਵੇਲੇ ਨਾ ਮੰਨਦੇ। ਤੁਸੀਂ ਮੰਨ ਕੇ ਲਿਖਤ 'ਚ ਦਿੱਤਾ ਔਰ ਲਿਖਤ 'ਚ ਦੇਣ ਤੋਂ ਬਾਅਦ ਫਿਰ ਤੁਸੀਂ ਉਹਨੂੰ ਇੰਪਲੀਮੈਂਟ ਨਹੀਂ ਕਰ ਰਹੇ। ਇਸ ਕਰਕੇ ਜਿਹੜਾ ਇਹ ਵਿਸ਼ਵਾਸਘਾਤ ਹੈ, ਉਹਦੇ ਉੱਤੇ ਆਰਗੇਨਾਈਜੇਸ਼ਨ ਨੇ ਸੱਦਿਆ ਕਿ ਸਾਨੂੰ ਹੜਤਾਲ ਔਰ ਸੰਘਰਸ਼ ਕਰਨਾ ਚਾਹੀਦਾ ਹੈ। ਔਰ ਅਗਰ ਸਰਕਾਰ ਅਜੇ ਵੀ ਨਹੀਂ ਆਪਣੀ ਹਠਧਰਮੀ ਨਹੀਂ ਛੱਡੇਗੀ ਔਰ ਮੰਗੀ ਹੋਈ ਮੰਗ ਨੂੰ ਇੰਪਲੀਮੈਂਟ ਨਹੀਂ ਕਰੇਗੀ, ਤਾਂ ਆਰਗੇਨਾਈਜੇਸ਼ਨ ਕੋਲ ਸਵਾਏ ਸੰਘਰਸ਼ ਨੂੰ ਤੇਜ਼ ਕਰਨ ਔਰ ਤਿੱਖਾ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਔਰ ਕੀਤਾ ਜਾਏਗਾ।
ਆਮ ਜ- ਆਮ ਜਨਤਾ ਦੇ ਮਨ ਦੇ ਵਿੱਚ ਆ ਕਿ ਤੁਸੀਂ ਹੜਤਾਲ ਤੇ ਹੋ, ਕਿਤੇ ਨਾ ਕਿਤੇ ਜਨਤਾ ਖੱਜਲ ਖੁਆਰ ਹੋ ਰਹੀ ਆ।
ਕੋਈ ਐਸਾ ਸੈਕਸ਼ਨ ਹੈ ਜਿਹਦੇ ਨਾਲ ਜ਼ਿਆਦਤੀ ਹੋਏ ਤਾਂ ਉਹ ਹੜਤਾਲ ਨਹੀਂ ਕਰਦਾ? ਜਨਤਾ ਦਾ ਕਿਹੜਾ ਉਹ ਸੈਕਸ਼ਨ ਹੈ? ਸੁਸਾਇਟੀ ਦਾ ਕਿਹੜਾ ਸੈਕਸ਼ਨ ਹੈ? ਪੋਲੀਟੀਕਲ ਲੀਡਰ ਕਰਦੇ ਨੇ, ਬਿਊਰੋਕਰੈਟਸ ਕਰਦੇ ਨੇ। ਅਗਰ ਤੁਸੀਂ ਕੋਈ ਜਾਇਜ਼ ਮੰਗ ਨਹੀਂ ਮੰਨੋਗੇ, ਕਿਸੇ ਵੀ ਸੈਕਸ਼ਨ, ਰਿਕਸ਼ਾ ਵਾਲੇ ਕਰਦੇ, ਆਟੋ ਰਿਕਸ਼ਾ ਵਾਲੇ ਕਰਦੇ ਆ, ਟੈਕਸੀ ਵਾਲੇ ਕਰਦੇ ਨੇ, ਜਨਤਾ ਨੂੰ ਇਨਕਨਵੀਨੀਅੰਸ ਹੁੰਦੀ ਹੈ। ਇਹ ਗੱਲ ਨੂੰ ਸਰਕਾਰ ਨੂੰ ਧਿਆਨ 'ਚ ਰੱਖਣਾ ਚਾਹੀਦਾ ਹੈ ਵੀ ਅਸੀਂ ਖਾਮਖਾ ਜਨਤਾ ਦੇ ਲਈ ਕਿਉਂ ਮੁਸੀਬਤਾਂ ਖੜੀਆਂ ਕਰ ਰਹੇ ਹਾਂ। Will ਸਿਟ, ਅਸੀਂ ਬੈਠਾਂਗੇ, ਆਪਸ ਸਲਾਹ ਕਰਾਂਗੇ, ਸਲਾਹ ਕਰਕੇ ਫਿਰ ਕਾਲ ਦਿਆਂਗੇ।
ਪੰਜਾਬ ਜਾਂ ਲੁਧਿਆਣੇ ਦੀ ਗੱਲ ਕੀਤੀ ਗਈ ਜਾਏ ਤਾਂ ਕਿੰਨੇ ਮੁਲਾਜ਼ਮ ਹੜਤਾਲ ਤੇ ਨੇ?
ਅੱਜ ਟੋਟਲ ਸੌ ਪਰਸੈਂਟ ਬੈਂਕ ਇੰਪਲਾਈ।
ਪੂਰਾ ਬੰਦ ਹੈ?
ਪੂਰੇ ਬੰਦ ਹੈ ਬ੍ਰਾਂਚ।
ਫੋਰਥ ਕਲਾਸ ਜਿਹੜੇ ਆ, ਉਹ ਵੀ ਤੁਹਾਡੇ ਨਾਲ ਨੇ, ਪ੍ਰਾਈਵੇਟ ਪਲੱਸ ਗਵਰਨਮੈਂਟ?
ਸਾਰੇ ਸਾਰੇ ਟੋਟਲ, ਸਾਰੇ ਆਫੀਸਰ ਵੀ, ਮੈਨੇਜਰ ਵੀ, ਕਲਰਕ ਵੀ, ਹਾਂ, ਸਵੀਪਰ ਵੀ, ਚਪੜਾਸੀ, ਟੋਟਲ ਸਹੀ।
ਟੋਟਲੀ।